ਕੀ ਨਾਮ ਆ ਆਪਣਾ ਔਰ ਜਿਹੜਾ ਇਹ ਹਾਦਸਾ ਹੋਇਆ ਕਾਰ ਦਾ, ਇਹ ਕਿਹੜਾ ਰੋਡ ਪੈਂਦਾ?
ਮੇਰਾ ਨਾਮ ਮੇਰਾ ਨਾਮ ਬਲਵੀਰ ਸਿੰਘ ਹੈ ਜੀ। ਇਹ ਬਹਿਰਾਮਪੁਰ ਰੋਡ, ਡਾਲਾ ਰੋਡ ਆ ਗੁਰਦਾਸਪੁਰ ਵਾਲਾ। ਪਸਿਆਲਾ ਦੇ ਲਾਗੇ ਹਾਦਸਾ ਹੋਇਆ। ਗੱਡੀ ਆ ਰਹੀ ਸੀ, ਠੀਕ ਹੈ, ਗੱਡੀ ਜਾਂ ਤੇ ਡਰਾਈਵਰ ਨੂੰ ਝਾਕਾ ਲੱਗਾ ਆ। ਜਿਹੜੀ ਗੱਡੀ ਗੱਡੀ ਗੁਰਦਾਸਪੁਰ ਤੋਂ ਆ ਰਹੀ ਸੀ, ਬਹਿਰਾਮਪੁਰ ਨੂੰ ਜਾ ਰਹੀ ਸੀ।
ਕਿਸ ਕਿਸ ਸਾਈਡ ਤੋਂ ਗੱਡੀ ਆ ਰਹੀ ਸੀ? ਠੀਕ ਹੈ।
ਠੀਕ ਹੈ, ਸਫੈਦੇ ਦੇ ਵਿੱਚ ਗੱਡੀ ਵੱਜੀ ਹੈ।
ਸੋ ਕਿੰਨੇ ਲੋਕ ਉਸ 'ਚ ਸਵਾਰ ਸੀਗੇ?
ਚਾਰ ਲੋਕ ਸਵਾਰ ਸੀ। ਅੱਗੇ ਆਪਣਾ ਉਹਨਾਂ ਦਾ ਡੈਡੀ ਤੇ ਬੇਟਾ ਤੇ ਪਿੱਛੇ ਉਹਨਾਂ ਦੀ ਵਾਈਫ ਤੇ ਬੇਟੀ ਬੈਠੇ ਹੋਏ ਸੀ।
ਸੋ ਜਦੋਂ ਉਹਨਾਂ ਨੂੰ ਕੱਢ ਕੇ ਫਿਰ ਬਾਅਦ ਚ ਐਂਬੂਲੈਂਸ ਤੇ ਤੁਸੀਂ?
ਐਂਬੂਲੈਂਸ ਬੁਲਾਈ ਹੈ, ਐਂਬੂਲੈਂਸ ਲੇਟ ਸੀ ਥੋੜਾ। ਉਹਨਾਂ ਨੇ ਕਨਫਰਮ ਕਰਤਾ ਹੈ ਵੀ ਗੱਡੀ ਲੇਟ ਆਏਗੀ, ਠੀਕ ਹੈ ਜੀ, ਤੇ ਉਹਨਾਂ ਦੇ ਇੱਥੋਂ ਘਰੋਂ ਗੱਡੀ ਮੰਗਵਾ ਲਈ ਸੀ ਤੇ ਮ- ਉਹਨਾਂ ਦੀ ਗੱਡੀ 'ਚ ਭੇਜਿਆ ਗਿਆ ਉਹਨਾਂ ਨੂੰ ਗੁਰਦਾਸਪੁਰ।
ਸੋ ਗੰਭੀਰ ਸੱਟਾਂ ਲੱਗੀਆਂ ਨੇ?
ਹਾਂਜੀ, ਗੰਭੀਰ ਸੱਟਾਂ ਲੱਗੀਆਂ ਨੇ।
ਕੋਈ ਬੱਚਾ ਵੀ ਉਹ 'ਚ ਮੌਜੂਦ ਸੀਗਾ ਉਸ?
ਨਹੀਂ, ਕੋਈ ਬੱਚਾ ਨਹੀਂ। ਇੱਕ ਬੇਟਾ ਸੀ ਉਹਨਾਂ ਦਾ ਸੋਲਾਂ ਸਤਾਰਾਂ ਸਾਲ ਦਾ, ਉਹ ਅੱਗੇ ਸੀ, ਠੀਕ ਹੈ, ਤੇ ਬੈਲਟ ਨਾਲ ਉਹ ਏਅਰ ਬੈਗ ਖੁੱਲਣ ਨਾਲ ਉਹਨਾਂ ਦਾ ਬਚਾਅ ਹੋ ਗਿਆ, ਠੀਕ ਹੈ ਜੀ।
ਕੀ ਨਾਮ ਆ ਆਪਣਾ ਔਰ ਜਿਹੜਾ ਇਹ ਹਾਦਸਾ ਹੋਇਆ ਕਾਰ ਦਾ, ਇਹ ਕਿਹੜਾ ਰੋਡ ਪੈਂਦਾ?
ਮੇਰਾ ਨਾਮ ਮੇਰਾ ਨਾਮ ਬਲਵੀਰ ਸਿੰਘ ਹੈ ਜੀ। ਇਹ ਬਹਿਰਾਮਪੁਰ ਰੋਡ, ਡਾਲਾ ਰੋਡ ਆ ਗੁਰਦਾਸਪੁਰ ਵਾਲਾ। ਪਸਿਆਲਾ ਦੇ ਲਾਗੇ ਹਾਦਸਾ ਹੋਇਆ। ਗੱਡੀ ਆ ਰਹੀ ਸੀ, ਠੀਕ ਹੈ, ਗੱਡੀ ਜਾਂ ਤੇ ਡਰਾਈਵਰ ਨੂੰ ਝਾਕਾ ਲੱਗਾ ਆ। ਜਿਹੜੀ ਗੱਡੀ ਗੱਡੀ ਗੁਰਦਾਸਪੁਰ ਤੋਂ ਆ ਰਹੀ ਸੀ, ਬਹਿਰਾਮਪੁਰ ਨੂੰ ਜਾ ਰਹੀ ਸੀ।
ਕਿਸ ਕਿਸ ਸਾਈਡ ਤੋਂ ਗੱਡੀ ਆ ਰਹੀ ਸੀ? ਠੀਕ ਹੈ।
ਠੀਕ ਹੈ, ਸਫੈਦੇ ਦੇ ਵਿੱਚ ਗੱਡੀ ਵੱਜੀ ਹੈ।
ਸੋ ਕਿੰਨੇ ਲੋਕ ਉਸ 'ਚ ਸਵਾਰ ਸੀਗੇ?
ਚਾਰ ਲੋਕ ਸਵਾਰ ਸੀ। ਅੱਗੇ ਆਪਣਾ ਉਹਨਾਂ ਦਾ ਡੈਡੀ ਤੇ ਬੇਟਾ ਤੇ ਪਿੱਛੇ ਉਹਨਾਂ ਦੀ ਵਾਈਫ ਤੇ ਬੇਟੀ ਬੈਠੇ ਹੋਏ ਸੀ।
ਸੋ ਜਦੋਂ ਉਹਨਾਂ ਨੂੰ ਕੱਢ ਕੇ ਫਿਰ ਬਾਅਦ ਚ ਐਂਬੂਲੈਂਸ ਤੇ ਤੁਸੀਂ?
ਐਂਬੂਲੈਂਸ ਬੁਲਾਈ ਹੈ, ਐਂਬੂਲੈਂਸ ਲੇਟ ਸੀ ਥੋੜਾ। ਉਹਨਾਂ ਨੇ ਕਨਫਰਮ ਕਰਤਾ ਹੈ ਵੀ ਗੱਡੀ ਲੇਟ ਆਏਗੀ, ਠੀਕ ਹੈ ਜੀ, ਤੇ ਉਹਨਾਂ ਦੇ ਇੱਥੋਂ ਘਰੋਂ ਗੱਡੀ ਮੰਗਵਾ ਲਈ ਸੀ ਤੇ ਮ- ਉਹਨਾਂ ਦੀ ਗੱਡੀ 'ਚ ਭੇਜਿਆ ਗਿਆ ਉਹਨਾਂ ਨੂੰ ਗੁਰਦਾਸਪੁਰ।
ਸੋ ਗੰਭੀਰ ਸੱਟਾਂ ਲੱਗੀਆਂ ਨੇ?
ਹਾਂਜੀ, ਗੰਭੀਰ ਸੱਟਾਂ ਲੱਗੀਆਂ ਨੇ।
ਕੋਈ ਬੱਚਾ ਵੀ ਉਹ 'ਚ ਮੌਜੂਦ ਸੀਗਾ ਉਸ?
ਨਹੀਂ, ਕੋਈ ਬੱਚਾ ਨਹੀਂ। ਇੱਕ ਬੇਟਾ ਸੀ ਉਹਨਾਂ ਦਾ ਸੋਲਾਂ ਸਤਾਰਾਂ ਸਾਲ ਦਾ, ਉਹ ਅੱਗੇ ਸੀ, ਠੀਕ ਹੈ, ਤੇ ਬੈਲਟ ਨਾਲ ਉਹ ਏਅਰ ਬੈਗ ਖੁੱਲਣ ਨਾਲ ਉਹਨਾਂ ਦਾ ਬਚਾਅ ਹੋ ਗਿਆ, ਠੀਕ ਹੈ ਜੀ।
ਕੀ ਨਾਮ ਆ ਆਪਣਾ ਔਰ ਜਿਹੜਾ ਇਹ ਹਾਦਸਾ ਹੋਇਆ ਕਾਰ ਦਾ, ਇਹ ਕਿਹੜਾ ਰੋਡ ਪੈਂਦਾ?
ਮੇਰਾ ਨਾਮ ਮੇਰਾ ਨਾਮ ਬਲਵੀਰ ਸਿੰਘ ਹੈ ਜੀ। ਇਹ ਬਹਿਰਾਮਪੁਰ ਰੋਡ, ਡਾਲਾ ਰੋਡ ਆ ਗੁਰਦਾਸਪੁਰ ਵਾਲਾ। ਪਸਿਆਲਾ ਦੇ ਲਾਗੇ ਹਾਦਸਾ ਹੋਇਆ। ਗੱਡੀ ਆ ਰਹੀ ਸੀ, ਠੀਕ ਹੈ, ਗੱਡੀ ਜਾਂ ਤੇ ਡਰਾਈਵਰ ਨੂੰ ਝਾਕਾ ਲੱਗਾ ਆ। ਜਿਹੜੀ ਗੱਡੀ ਗੱਡੀ ਗੁਰਦਾਸਪੁਰ ਤੋਂ ਆ ਰਹੀ ਸੀ, ਬਹਿਰਾਮਪੁਰ ਨੂੰ ਜਾ ਰਹੀ ਸੀ।
ਕਿਸ ਕਿਸ ਸਾਈਡ ਤੋਂ ਗੱਡੀ ਆ ਰਹੀ ਸੀ? ਠੀਕ ਹੈ।
ਠੀਕ ਹੈ, ਸਫੈਦੇ ਦੇ ਵਿੱਚ ਗੱਡੀ ਵੱਜੀ ਹੈ।
ਸੋ ਕਿੰਨੇ ਲੋਕ ਉਸ 'ਚ ਸਵਾਰ ਸੀਗੇ?
ਚਾਰ ਲੋਕ ਸਵਾਰ ਸੀ। ਅੱਗੇ ਆਪਣਾ ਉਹਨਾਂ ਦਾ ਡੈਡੀ ਤੇ ਬੇਟਾ ਤੇ ਪਿੱਛੇ ਉਹਨਾਂ ਦੀ ਵਾਈਫ ਤੇ ਬੇਟੀ ਬੈਠੇ ਹੋਏ ਸੀ।
ਸੋ ਜਦੋਂ ਉਹਨਾਂ ਨੂੰ ਕੱਢ ਕੇ ਫਿਰ ਬਾਅਦ ਚ ਐਂਬੂਲੈਂਸ ਤੇ ਤੁਸੀਂ?
ਐਂਬੂਲੈਂਸ ਬੁਲਾਈ ਹੈ, ਐਂਬੂਲੈਂਸ ਲੇਟ ਸੀ ਥੋੜਾ। ਉਹਨਾਂ ਨੇ ਕਨਫਰਮ ਕਰਤਾ ਹੈ ਵੀ ਗੱਡੀ ਲੇਟ ਆਏਗੀ, ਠੀਕ ਹੈ ਜੀ, ਤੇ ਉਹਨਾਂ ਦੇ ਇੱਥੋਂ ਘਰੋਂ ਗੱਡੀ ਮੰਗਵਾ ਲਈ ਸੀ ਤੇ ਮ- ਉਹਨਾਂ ਦੀ ਗੱਡੀ 'ਚ ਭੇਜਿਆ ਗਿਆ ਉਹਨਾਂ ਨੂੰ ਗੁਰਦਾਸਪੁਰ।
ਸੋ ਗੰਭੀਰ ਸੱਟਾਂ ਲੱਗੀਆਂ ਨੇ?
ਹਾਂਜੀ, ਗੰਭੀਰ ਸੱਟਾਂ ਲੱਗੀਆਂ ਨੇ।
ਕੋਈ ਬੱਚਾ ਵੀ ਉਹ 'ਚ ਮੌਜੂਦ ਸੀਗਾ ਉਸ?
ਨਹੀਂ, ਕੋਈ ਬੱਚਾ ਨਹੀਂ। ਇੱਕ ਬੇਟਾ ਸੀ ਉਹਨਾਂ ਦਾ ਸੋਲਾਂ ਸਤਾਰਾਂ ਸਾਲ ਦਾ, ਉਹ ਅੱਗੇ ਸੀ, ਠੀਕ ਹੈ, ਤੇ ਬੈਲਟ ਨਾਲ ਉਹ ਏਅਰ ਬੈਗ ਖੁੱਲਣ ਨਾਲ ਉਹਨਾਂ ਦਾ ਬਚਾਅ ਹੋ ਗਿਆ, ਠੀਕ ਹੈ ਜੀ।
ਕੀ ਨਾਮ ਆ ਆਪਣਾ ਔਰ ਜਿਹੜਾ ਇਹ ਹਾਦਸਾ ਹੋਇਆ ਕਾਰ ਦਾ, ਇਹ ਕਿਹੜਾ ਰੋਡ ਪੈਂਦਾ?
ਮੇਰਾ ਨਾਮ ਮੇਰਾ ਨਾਮ ਬਲਵੀਰ ਸਿੰਘ ਹੈ ਜੀ। ਇਹ ਬਹਿਰਾਮਪੁਰ ਰੋਡ, ਡਾਲਾ ਰੋਡ ਆ ਗੁਰਦਾਸਪੁਰ ਵਾਲਾ। ਪਸਿਆਲਾ ਦੇ ਲਾਗੇ ਹਾਦਸਾ ਹੋਇਆ। ਗੱਡੀ ਆ ਰਹੀ ਸੀ, ਠੀਕ ਹੈ, ਗੱਡੀ ਜਾਂ ਤੇ ਡਰਾਈਵਰ ਨੂੰ ਝਾਕਾ ਲੱਗਾ ਆ। ਜਿਹੜੀ ਗੱਡੀ ਗੱਡੀ ਗੁਰਦਾਸਪੁਰ ਤੋਂ ਆ ਰਹੀ ਸੀ, ਬਹਿਰਾਮਪੁਰ ਨੂੰ ਜਾ ਰਹੀ ਸੀ।
ਕਿਸ ਕਿਸ ਸਾਈਡ ਤੋਂ ਗੱਡੀ ਆ ਰਹੀ ਸੀ? ਠੀਕ ਹੈ।
ਠੀਕ ਹੈ, ਸਫੈਦੇ ਦੇ ਵਿੱਚ ਗੱਡੀ ਵੱਜੀ ਹੈ।
ਸੋ ਕਿੰਨੇ ਲੋਕ ਉਸ 'ਚ ਸਵਾਰ ਸੀਗੇ?
ਚਾਰ ਲੋਕ ਸਵਾਰ ਸੀ, ਅੱਗੇ ਆਪਣਾ ਉਹਨਾਂ ਦਾ ਡੈਡੀ ਤੇ ਬੇਟਾ ਤੇ ਪਿੱਛੇ ਉਹਨਾਂ ਦੀ ਵਾਈਫ ਤੇ ਬੇਟੀ ਬੈਠੇ ਹੋਏ ਸੀ।
ਸੋ ਜਦੋਂ ਉਹਨਾਂ ਨੂੰ ਕੱਢ ਕੇ ਫਿਰ ਬਾਅਦ ਚ ਐਂਬੂਲੈਂਸ ਤੇ ਤੁਸੀਂ?
ਐਂਬੂਲੈਂਸ ਬੁਲਾਈ ਹੈ, ਐਂਬੂਲੈਂਸ ਲੇਟ ਸੀ ਥੋੜਾ, ਉਹਨਾਂ ਨੇ ਕਨਫਰਮ ਕਰਤਾ ਸੀ ਵੀ ਗੱਡੀ ਲੇਟ ਆਏਗੀ, ਠੀਕ ਹੈ ਜੀ, ਤੇ ਉਹਨਾਂ ਦੇ ਇੱਥੋਂ ਘਰੋਂ ਗੱਡੀ ਮੰਗਵਾ ਲਈ ਸੀ ਤੇ ਮ- ਉਹਨਾਂ ਦੀ ਗੱਡੀ 'ਚ ਭੇਜਿਆ ਗਿਆ ਉਹਨਾਂ ਨੂੰ ਗੁਰਦਾਸਪੁਰ।
ਸੋ ਗੰਭੀਰ ਸੱਟਾਂ ਲੱਗੀਆਂ ਨੇ ਉਹਨਾਂ ਦੇ?
ਹਾਂਜੀ, ਗੰਭੀਰ ਸੱਟਾਂ ਲੱਗੀਆਂ ਸੀ।
ਕੋਈ ਬੱਚਾ ਵੀ ਉੱਚ ਮੌਜੂਦ ਸੀਗਾ ਉਸ ਸਮੇਂ?
ਨਹੀਂ, ਕੋਈ ਬੱਚਾ ਨਹੀਂ, ਇੱਕ ਬੇਟਾ ਸੀ ਉਹਨਾਂ ਦਾ ਸੋਲਾਂ ਸਤਾਰਾਂ ਸਾਲ ਦਾ, ਉਹ ਅੱਗੇ ਸੀ, ਠੀਕ ਹੈ, ਤੇ ਬੈਲਟ ਨਾਲ ਉਹ ਏਅਰ ਬੈਗ ਖੁੱਲਣ ਨਾਲ ਉਹਨਾਂ ਦਾ ਬਚਾਅ ਹੋ ਗਿਆ, ਠੀਕ ਹੈ ਜੀ।